ਕੁੜੀ ਆਈ ਸੀ ਸਾਡੇ ਘਰੇ ਸਰ, ਮੈਂ ਚੁਗਦੀ ਸੀ ਆਲੂ, ਆਲੂ ਚੁਗਦੀ ਸੀ ਸਰ। ਕੁੜੀ ਮੈਂ ਸਰਪੰਚ ਦੇ ਆਲੂ ਚੁਗਦੀ, ਪੱਪੂ ਸਰਪੰਚ ਦੇ। ਮੇਰੀਆਂ ਬੁੜੀਆਂ ਨਾਲ ਪਾਈਆਂ ਵਾਂ, ਨਾਲ ਬਈ ਆਲੂ ਚੁਗਦੇ, ਮੈਂ ਖੇਤੀ ਖੁੱਤੀ ਕਰਦੀ ਸੀਗੀ ਸਰ। ਮੈਂ ਆਲੂ ਚੁਗਦੀ ਸੀਗੀ, ਮੁੰਡਾ ਮੇਰਾ ਛੋਟਾ ਘਰੇ ਸੀਗਾ, ਇਹ ਘਰੇ ਸੀਗਾ। ਕੁੜੀ ਸਾਡੇ ਘਰੇ ਆ ਗਈ, ਉਹ ਜਿਹਨੇ ਲਵ ਮੈਰਿਜ ਕਰਾਈ, ਉਹ ਕੁੜੀ ਸਾਡੇ ਘਰੇ ਆ ਗਈ ਆ। ਜਦੋਂ ਸਾਡੇ ਘਰੇ ਆ ਗਈ, ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ, ਮੰਮੀ ਆਂਦਾ ਵੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਆ? ਆਂਦਾ ਐਂ ਕਰਕੇ ਵੀ ਕੁੜੀ ਪਤਾ ਨਹੀਂ ਵੀ ਕਿਹਦੀ ਆਪਣੇ ਘਰੇ ਆ ਗਈ ਆ। ਮੈਂ ਕਿਹਾ ਵੀ ਇਹ ਕਾਹਤੋਂ ਆਈ ਆ? ਆਂਦਾ ਪਤਾ ਨਹੀਂ ਕਾਹਤੋਂ ਆਈ ਆ। ਮੈਂ ਘਰੇ ਆ ਗਈ ਆ। ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਦੁਬਕੇ। ਮੈਂ ਕਿਹਾ ਕੁੜੀਏ, ਤੂੰ ਸਾਡੇ ਘਰੇ ਕੀ ਲੈਣ ਆਈ ਆ? ਕੁੜੀ ਮਤਲਬ ਆ, ਕੁੜੀ ਆ ਚੁੱਪ ਕਰ ਗਈ। ਜਦੋਂ ਕੁੜੀ ਚੁੱਪ ਕਰ ਗਈ, ਮੈਂ ਕੁੜੀ ਨੂੰ ਦਬਕਾ ਮਾਰਿਆ, ਮੈਂ ਕਿਹਾ ਚੱਲ ਬਾਹਰ। ਮੈਂ ਮੇਰੀ ਸਕੂਟਰੀ ਬਾਹਰ ਹੀ ਖੜੀ ਆ। ਮੈਂ ਕੁੜੀ ਨੂੰ ਕੀ ਕੀਤਾ, ਕੁੜੀ ਨੂੰ ਬਹਾ ਲਿਆ ਸਕੂਟਰੀ ਤੇ। ਸਕੂਟਰੀ ਤੇ ਬਹਾ ਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ। ਜਦੋਂ ਮੈਂ ਉਹਦੇ ਘਰੇ ਛੱਡ ਆਈ ਤੇ ਉਹਦੀ ਮਾਂ ਨਰੇਗਾ ਤੇ ਕਿਤੇ ਗਈ ਸੀਗੀ, ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ। ਜਦੋਂ ਉਹਨੂੰ ਘਰੇ ਛੱਡ ਆਈ ਤੇ ਘਰੇ ਛੱਡ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ, ਬਾਹਰ ਲਾ ਲਿਆ ਉਹਨੇ। ਮੈਂ ਖੇਤ ਫੇਰ ਜਾ ਵੜੀ। ਜਦੋਂ ਮੈਂ ਖੇਤ ਫੇਰ ਜਾ ਵੜੀ, ਉਹ ਕੁੜੀ ਕਿਤੇ ਦੁਬਾਰੋਂ ਫੇਰ ਉੱਠ ਗਈ ਕਿਤੇ। ਜਦੋਂ ਉੱਠ ਗਈ ਤੇ ਮੈਂ ਆ ਵੇਖਿਆ, ਮੈਂ ਕਿਹਾ ਵੀ ਚਲੋ। ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ, ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ। ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖਿੱਚ ਧੂ ਬਾਹਲੀ ਕਰਦੇ ਸੀਗੇ। ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐਂ ਕਰਾਂਗੇ, ਤੈਨੂੰ ਜਾਉਂ ਕਰਾਂਗੇ, ਤੇਰਾ ਵਿੱਚ ਹੱਥ ਆ। ਮੈਂ ਕਿਹਾ ਮੈਂ ਸਰ ਮੇਰਾ ਕੋਈ ਹੱਥ ਨਹੀਂ, ਮੇਰੇ ਤੋਂ ਜਿੱਥੇ ਕਸਮ ਮਰਜ਼ੀ ਲੈ ਲਓ ਵੀ ਮੈਂ ਤਾਂ ਆਲੂਆਂ ਨੂੰ ਗਈ ਆ, ਮੈਨੂੰ ਨਹੀਂ ਕੋਈ ਇਸ ਗੱਲ ਦਾ ਪਤਾ, ਠੀਕ ਆ। ਮੈਂ ਡਰਦੀ ਇਹਨਾਂ ਤੋਂ, ਜਦੋਂ ਮੇਰਾ ਖਿੱਚ ਧੂ ਬਾਹਲਾ ਕਰਦੇ ਸੀ, ਮੈਂ ਡਰਦੀ ਇਹਨਾਂ ਤੋਂ ਘਰੋਂ ਨਿਕਲ ਗਈ। ਮੁੜ ਕੇ ਮੈਂ ਡਰੋਲੀ ਜਾ ਵੜੀ। ਡਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ, ਮੁੰਡੇ ਆਪਦੇ ਨੂੰ ਲੱਭਿਆ। ਮੈਂ ਕਿਹਾ ਸ਼ਾਇਦ ਇੱਥੇ ਹੋਏ ਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ। ਉੱਥੋਂ ਮੈਨੂੰ ਸਰ ਨਹੀਂ ਕਿਤੋਂ ਨਹੀਂ ਲੱਭਿਆ। ਜਦੋਂ ਮੈਂ ਗਾਂਹ ਦੀ ਗਾਂਹ ਭਾਲਦੀ ਗਈ ਰਿਸ਼ਤੇਦਾਰਾਂ ਦੇ ਵਿੱਚ, ਮੈਨੂੰ ਕਿਤੇ ਮਿਲੇ ਨਹੀਂ ਸਰ। ਮੈਂ ਹਾਰ ਕੇ ਫੋਨ ਬੰਦ ਕਰਤਾ, ਇਹਨਾਂ ਤੋਂ ਡਰਦੀ ਨਹੀਂ। ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ। ਮੈਂ ਮੁੜ ਕੇ ਕਿਤੇ ਮਤਲਬ ਚਾਰ ਦਿਨ ਕਿਤੇ, ਪੰਜ ਦਿਨ ਕਿਤੇ, ਦਸ ਦਿਨ ਕਿਤੇ, ਮੈਂ ਐਂ ਕਰਕੇ ਮਹੀਨਾ ਵੀ ਦੋ ਤਿੰਨ ਮਹੀਨੇ ਕੱਢ ਲਏ, ਤਿੰਨ ਚਾਰ ਮਹੀਨੇ। ਅਸੀਂ ਸਰ ਇੱਕੀ ਤਰੀਕ ਨੂੰ ਘਰੇ ਆਏ ਆ, ਮੈਂ ਤੇ ਮੇਰਾ ਮੁੰਡਾ ਆਏ ਸੀ ਕੱਪੜੇ ਚੱਕਣ।
ਇਸ ਇੱਕੀ ਤਰੀਕ ਨੂੰ?
ਹਾਂਜੀ, ਇੱਕੀ ਤਰੀਕ ਨੂੰ ਜਦੋਂ ਅਸੀਂ ਘਰੇ ਆਏ ਆ ਸਰ ਅਸੀਂ ਕਿਹਾ ਵੀ ਅਸੀਂ ਮੋੜੀ ਜਾਣਾ ਸੀਗਾ, ਅਸੀਂ ਦਸ ਮਿੰਟ ਰਹਿਣਾ ਸੀਗਾ। ਪਤਾ ਨਹੀਂ ਸਰ ਇਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ। ਸਰ ਸਰਪੰਚ ਆਇਆ ਨਾਲ, ਸਰਪੰਚ ਆ ਕੇ।
ਇਹ ਕੌਣ ਹੈ ਸਰਪੰਚ ਦਾ ਕੀ ਨਾਮ?
ਸਰਪੰਚ ਜੀ ਚੈਣਾ ਸਰਪੰਚ ਸੀਗਾ। ਜਦੋਂ ਚੈਣਾ ਸਰਪੰਚ ਘਰੇ ਆ।
ਇਹ ਆਪ ਹੈ ਸਰਪੰਚ?
ਹਾਂਜੀ, ਇਹ ਨੇ ਆਪ ਨਹੀਂ ਜੀ, ਇਹਦੀ ਘਰ ਵਾਲੀ ਸਰਪੰਚ ਨਹੀਂ ਆ, ਮਤਲਬ ਇਹ ਸਰਪੰਚ ਆ।
ਅੱਛਾ ਜੀ।
ਰਾ- ਇਹ ਕਰਦਾ ਸਰਪੰਚੀ ਤੇ ਮਤਲਬ ਐਂ ਕਰਕੇ ਜਦੋਂ ਇਹਨੇ ਮੁੰਡੇ ਨੂੰ ਆਵਾਜ਼ ਮਾਰੀ, ਮੁੰਡੇ ਨੂੰ ਕਹਿੰਦਾ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ। ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ, ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ। ਜਿਹੜੀਆਂ ਨਾਲ ਬੁੜੀਆਂ ਆਈਆਂ ਸੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨਾਂ ਨੇ ਸਾਰੋਂ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ, ਨਾਲੇ ਮੇਰੇ ਸਿਰ 'ਚ ਸੱਟ ਆ, ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ। ਮੇਰੇ ਤੋਂ ਸਰ ਨਾ ਰੋਟੀ ਪੱਕਦੀ, ਨਾਲੇ ਮੇਰੇ ਪਸਲੀਆਂ ਤੇ ਸੱਟ ਆ। ਸਾਡਾ ਮਤਲਬ ਕੁੱਟਿਆ ਮੈਨੂੰ ਜੀ ਸਰ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ, ਇੱਕ ਕੁੱਟਿਆ ਮੈਨੂੰ ਨਿੰਦਰ ਨਿੰਦਰ ਦੇ ਘਰ ਵਾਲੀ ਆ, ਉਹ ਵੀ ਕੁਲਦੀਪ ਹੀ ਆ ਸਰ।
ਕੁੱਟਿਆ ਕਿਹਨੇ ਕਿਹਨੇ ਸੀ ਤੁਹਾਨੂੰ?
ਲੜਕੀ ਦੇ ਪਰਿਵਾਰ ਵਾਲੇ ਜੀ?
ਨਹੀਂ ਜੀ ਸਰ, ਕੁੜੀ ਦੇ ਪਰਿਵਾਰ ਵਾਲੇ ਨਹੀਂ, ਇਹ ਬਾਹਰੋਂ ਆ ਜੀ।
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਹੈਂ?
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ?
ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਰ ਇੱਥੇ ਆਏ ਸੀ ਕਿ ਨਹੀਂ ਆਏ ਸੀ, ਇਹ ਨਹੀਂ ਮੈਨੂੰ ਪਤਾ। ਮੈਨੂੰ ਬੌਂਦਲ ਗਈ, ਮੈਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ, ਮੈਨੂੰ ਬਾਅਦ ਚ ਨਹੀਂ ਪਤਾ ਲੱਗਾ। ਬਾਅਦ ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ, ਸਕੂਟਰੀ ਮੇਰੇ ਤੋਂ ਖੋਹ ਲਈ ਸੀ। ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ, ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਉੱਥੇ ਵੀ ਪਰਚਾ ਦਰਜ ਕਰਾਇਆ ਸੀ, ਬਿਆਨ ਲੈ ਕੇ ਆਏ ਸੀ ਸਾਤੋਂ, ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੋਂ।
ਲੜਕਾ ਲੜਕੀ ਬਾਹਰ ਗਈ ਦੋਨੇ?
ਹਾਂਜੀ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ, ਪੁਲਿਸ ਨੇ ਕੋਈ ਕੋਈ ਗੱਲ ਨਹੀਂ ਸੁਣੀ?
ਨਹੀਂ ਜੀ, ਕਿਸੇ ਨੇ ਨਹੀਂ ਕੁਛ ਨਹੀਂ ਚੱਕਿਆ, ਚੰਗਾ ਨਹੀਂ ਚੱਕਿਆ, ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਹੈ, ਨਾ ਕੋਈ ਉਹਨਾਂ ਨੇ ਕੁਛ।
ਜਦੋਂ ਤੁਸੀਂ ਹਸਪਤਾਲ ਚੋਂ ਘਰੇ ਆ ਗਏ, ਤੁਹਾਡੀ ਕੋਈ ਕਾਰਵਾਈ ਨਹੀਂ ਹੋਈ। ਕੱਲ ਤੁਸੀਂ ਐਸਐਸਪੀ ਸਾਹਿਬ ਨੂੰ ਹੀ ਮਿਲੇ।
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀ, ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ। ਉੱਥੇ ਮਤਲਬ ਅਸੀਂ ਮੁੜ ਕੇ ਥਾਣੇ ਆ ਗਏ, ਥਾਣੇ ਵਾਲੇ ਫੋਨ ਲਾਈ ਜਾਂਦੇ ਸੀ, ਥਾਣੇ ਵਾਲੇ ਦੋ ਮੁਲਾਜ਼ਮ ਆਏ ਆ ਜੀ ਸਾਨੂੰ। ਸ- ਅਸੀਂ ਨਹੀਂ ਰਾਜੀਨਾਮਾ ਕਰਦੇ ਸੀ ਨਾ ਸਾਨੂੰ ਕੋਈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੀਆਂ ਸੱਟਾਂ ਦਾ ਮੁੱਲ ਦਿਓ, ਵੀ ਜਿਹੜੀਆਂ ਬੁੜੀਆਂ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿੰਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ, ਫੇਰ
ਇਹ ਵੀ ਪਤਾ
ਹੁਣ ਮੰਗ ਕੀ ਕਰ
ਸਾਡਾ ਰਾਏ।
ਲੱਗਿਆ ਹੈਗਾ ਕਿ ਤੁਸੀਂ ਅਹ, ਜਦੋਂ ਹਸਪਤਾਲ ਚੋਂ ਆਏ ਆ, ਅਹ, ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਕੱਟੀ ਹੈ।
ਹਾਂਜੀ, ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ, ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ। ਅਸੀਂ ਜਾ ਗਏ, ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ। ਉਹਦੇ ਵੀ ਅਸੀਂ ਭੁੱਖੇ ਤੇ ਆਏ ਰਾਤ ਨੂੰ ਪਏ ਰਹੇ ਆ, ਉਵੇਂ ਪਏ ਰਹੇ ਆ। ਕੱਲ੍ਹ ਸਾਹੀ ਕੇ ਗਏ ਥਾਣੇ, ਕੱਲ੍ਹ ਨਹੀਂ ਸਾਡੀ ਗੱਲ ਸੁਣੀ। ਹਾਰ ਕੇ ਮੁੜ ਕੇ ਉੱਧਰ ਗਏ ਅਸੀਂ, ਉੱਧਰੋਂ ਵੀ ਨਹੀਂ ਸਾਡੀ ਸੁਣਾਈ ਹੋਈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਜਿਨ੍ਹਾਂ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ। ਇਹ ਮੁੱਲ ਮੋੜਨਾ ਚਾਹੀਦਾ ਸਾਨੂੰ। ਨਾ ਕੋਈ ਸੱਟਾਂ ਦਾ ਮਿਲਿਆ ਸਾਨੂੰ, ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ।
ਪਰ ਜਿਹੜਾ ਪਿੰਡ ਦੇ ਸਰਪੰਚ ਉਹਦੇ ਵੱਲੋਂ ਕਿਹਾ ਗਿਆ ਕਿ ਮਤਾ ਪਾਇਆ ਗਿਆ ਸੀਗਾ ਵੀ ਮੁੰਡਾ ਕੁੜੀ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੱਕੂਗਾ।
ਮਤਾ ਸਰ ਜੇ ਮਤਾ ਪਾਇਆ, ਮੁੰਡੇ ਕੁੜੀ ਦਾ ਪਾਇਆ, ਮੁੰਡਾ ਕੁੜੀ ਬਾਹਰ ਆ, ਮੁੰਡੇ ਕੁੜੀ ਨੂੰ ਆਪਾਂ ਨਹੀਂ ਵਾੜਦੇ, ਨਾ ਹੀ ਸਾਨੂੰ ਉਹਨਾਂ ਦਾ ਪਤਾ, ਜਿੱਥੇ ਮਰਜ਼ੀ ਤੁਰੇ ਫਿਰਨ, ਜਿੱਥੇ ਮਰਜ਼ੀ ਨਾ ਤੁਰੇ ਫਿਰਨ। ਪਰ ਸਰ ਜਿਹੜਾ ਮਾਂ ਪਿਓ ਆ, ਮਾਂ ਪਿਓ ਕੋਈ ਨਹੀਂ ਕਹਿੰਦਾ ਵੀ ਮੇਰਾ ਧੀ ਮਾੜਾ ਕੰਮ ਕਰੇ ਤੇ ਮੇਰਾ ਪੁੱਤ ਮਾੜਾ ਕੰਮ ਕਰੇ। ਕੋਈ ਕਹੂਗਾ ਸਰ?
ਅੱਜ ਵੀ ਤੁਹਾਡੇ ਘਰੇ ਪੁਲਿਸ ਆਈ ਸੀ?
ਹਾਂਜੀ ਸਰ, ਪੁਲਿਸ ਆਈ ਸੀ, ਪੁਲਿਸ ਆਈ ਆ, ਤਿੰਨ ਮੁਲਾਜ਼ਮ ਆਏ ਆ, ਵੱਡਾ ਅਫਸਰ ਆਇਆ ਕਿ ਉਹਨੂੰ ਮੈਨੂੰ ਨਾਂ ਨਹੀਂ ਆਉਂਦਾ ਸਰ ਉਹਦਾ, ਉਹ ਆਇਆ। ਉਹਨਾਂ ਨੇ ਸਾਡੇ ਮਤਲਬ ਖੜ੍ਹ ਕੇ ਸਾਡੀ ਵੀਡੀਓ ਵੂਡੀਓ ਬਣਾ ਲਈ। ਵੀਡੀਓ ਬਣਾ ਕੇ ਲਿਜਾ ਕੇ ਉਹ ਮੈਨੂੰ ਉਹ ਮੈਨੂੰ ਕਹਿੰਦੇ ਸੀ ਸਰ ਵੀ ਆਹ ਸ- ਲਾ ਪੱਟਾ ਲਾ, ਆਹ ਲਾ ਦੇ।
ਵੀਡੀਓ 'ਚ ਕੀ ਪਵਾ ਬੋਲਿਆ ਤੁਸੀਂ?
ਮੈਂ ਕਿਹਾ ਵੀ ਸਰ ਮੇਰੇ ਦਰਦ ਹੁੰਦਾ ਵਾ, ਵੀ ਕਿ ਸਹੀ ਖੜ੍ਹ ਜਾ। ਉਹ ਧੱਕੇ ਨਾਲ ਉਹਨਾਂ ਨੇ ਵੀ ਵੀਡੀਓ ਵੀਡੀਓ ਬਣਾ ਕੇ ਲਗਾਏ ਆ ਤੇ ਇਹ ਨਹੀਂ ਪਤਾ ਵੀ ਸਾਥੋਂ ਕਾਹਦੇ ਵੀਡੀਓ ਬਣਾ ਕੇ ਲਗਾਏ, ਕਾਹਤੋਂ ਸਾਈਨ ਕਰਾ ਕੇ ਲਗਾਏ ਆ।
ਵੀਰੇ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਤੁਹਾਡੇ ਨਾਲ ਜਿਹੜੀ ਇਹ ਕੁੱਟਮਾਰ ਹੋਈ ਤੁਹਾਡੀ ਮਾਤਾ ਨਾਲ, ਕੀ ਮਾਮਲਾ ਕੀ ਹੈ ਪੂਰਾ?
ਮੇਰਾ ਨਾਂ ਗੋਵਿੰਦ ਹੈ ਜੀ ਅਤੇ ਆਪਣਾ ਕੁੱਟਮਾਰ ਇਹ ਸਰਪੰਚ ਨੇ ਕਰਵਾਈ ਹੈ ਘਰੇ ਆ ਕੇ। ਅਤੇ ਇੱਕੀ ਤਰੀਕ ਨੂੰ ਅਸੀਂ ਮੈਂ ਅਤੇ ਮੰਮੀ ਆ ਰਹੇ ਸੀ ਤਿੰਨਾਂ ਚਾਰਾਂ ਮਹੀਨਿਆਂ ਬਾਅਦ, ਅਤੇ ਮੇਰੇ ਵੱਡੇ ਭਰਾ ਨੇ ਲਵ ਮੈਰਿਜ ਕਰਵਾਈ ਸੀ, ਉਹਨਾਂ ਦਾ ਸਾਰਾ ਕੁਝ ਹੋਇਆ ਗਾ। ਅਤੇ ਬਾਅਦ ਵਿੱਚ ਇਹਨਾਂ ਨੇ ਅਸੀਂ ਇਹ ਕੱਪੜੇ ਚੱਕਣ ਆਏ ਸੀ ਇੱਕੀ ਤਰੀਕ ਨੂੰ, ਸਾਢੇ ਨੌ ਵਜੇ ਦੀ ਗੱਲ ਆ। ਸਰਪੰਚ ਆਇਆ, ਸਰਪੰਚ ਨੇ ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਡੈਡੀ ਨੂੰ ਕੁੱਟਿਆ ਕੁੱਟਿਆ ਅਤੇ ਬਾਅਦ 'ਚ ਨਰੇਗਾ ਵਾਲੀਆਂ ਬੁੜੀਆਂ ਸੀ ਦੋ ਲਿਆ ਆਈਆਂ ਸੀਗੀਆਂ ਨਾਲ ਉਹਨਾਂ ਦੇ, ਅਤੇ ਮੇਰੀ ਮੰਮੀ ਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਅਤੇ ਇਹਨਾਂ ਨੇ ਵੀਡੀਓ ਵੀ ਬਣਾ ਕੇ ਸਾਰੇ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ।
ਇਹ ਘਟਨਾ ਕਦੋਂ ਦੀ ਹੈ, ਸਾਰਾ ਮਾਮਲਾ ਕਦੋਂ ਦਾ ਹੈ ਜਦੋਂ ਇਹ ਤੁਹਾਡੇ ਭਰਾ ਵਾਲੀ ਵਾ- ਗਾਣੀ ਹੋਈ ਹੈ?
ਇਹ ਤਿੰਨ ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ, ਅਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਮੈਂ ਅਤੇ ਮੇਰੀ ਮੰਮੀ ਅਤੇ ਅਸੀਂ ਆਪਦੀ ਭੈਣ ਕੋਲ ਰਹਿੰਦੇ ਸੀਗੇ। ਇਹਨਾਂ ਇਹ ਮਾਮਲੇ 'ਚ ਸਾਨੂੰ ਕੁਛ ਨਹੀਂ ਪਤਾ ਗਾ। ਅਤੇ ਬਾਅਦ ਵਿੱਚ ਇਹ ਕੁੜੀ ਘਰੇ ਆਈ ਸੀ ਇਕੱਲੀ, ਮੈਂ ਆਪਦੀ ਮੰਮੀ ਨੂੰ ਫੋਨ ਲਾਇਆ ਗਾ, ਇਹ ਆਲੂਆਂ ਨੂੰ ਗਏ ਸੀਗੇ ਅਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ। ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ। ਇਹ ਦੋਸ਼ ਹੈ ਕਿ ਸਾਰੇ ਕੈਮਰੇ 'ਚ ਛੱਡਣ ਗਏ, ਮਤਲਬ ਕਿ ਇੱਦਾਂ ਕਰਕੇ ਫਸ ਗਈ ਆ। ਉਹ ਦੋਸ਼ ਇੱਦਾਂ ਲਾ ਰਹੀ ਹੈ ਕਿ ਇਹ ਲੈ ਕੇ ਗਈ ਆ।
ਇਹ ਪਿੰਡ ਦੀ ਇਹ ਮੁੰਡਾ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਹੈ?
ਹਾਂਜੀ, ਪਿੰਡ ਦੇ ਆ ਜੀ।
ਤੇ ਇਹਦਾ ਅ, ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਰਟ ਮੈਰਿਜ ਕਰਵਾਈ, ਲਵ ਮੈਰਿਜ ਕਰਵਾਈ?
ਤਿੰਨ ਚਾਰ ਮਹੀਨੇ ਹੋ ਗਏ ਜੀ।
ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਹੈ,
ਹਾਂਜੀ, ਇੱਕੀ ਤਰੀਕ ਸਾਢੇ ਨੌ ਵਜੇ ਦੀ ਗੱਲ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਬਾਅਦ ਦੇ ਵਿੱਚ ਜਦੋਂ ਕੁੱਟਮਾਰ ਹੋਈ?
ਉਸ ਤੋਂ ਬਾਅਦ ਜੀ ਅਸੀਂ ਕੁੱਟਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ ਬਾਈ ਤਰੀਕ ਨੂੰ, ਅਤੇ ਸੁਬਾਹ ਦਾਖਲ ਹੋਏ ਸੀ ਐਂਬੂਲੈਂਸ 'ਤੇ ਮੈਂ ਆਪਦੀ ਮੰਮੀ ਨੂੰ ਲੈ ਕੇ ਗਿਆ ਸੀਗਾ। ਉੱਥੇ ਹਫ਼ਤਾ ਦਾਖਲ ਰਹੇ ਹਾਂ ਅਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ, ਅਤੇ ਕੁੱਟਮਾਰ ਹਜੇ ਵੀ ਗੁੱਟ ਵਗੈਰਾ ਫਰੈਕਚਰ ਵਗੈਰਾ ਆਇਆ ਗਾ ਮਤਲਬ, ਅਤੇ ਕੁੱਟਮਾਰ ਕੀਤੀ ਪਈ ਆ, ਅਤੇ ਉਂਗਲਾਂ ਵਗੈਰਾ ਤੋਂ ਬਹੁਤ ਫਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ, ਅਤੇ ਗੁੱਟ ਅਤੇ ਗੁੱਟ ਦੋਨੇ ਪਾਸੇ ਦੇ ਟੁੱਟੇ ਪਏ ਆ। ਅਤੇ ਇਹਨਾਂ ਤੋਂ ਨਾ ਹੀ ਰੋਟੀ ਪਕਾਈ ਜਾਂਦੀ ਹੈ, ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਹੈ, ਅਤੇ ਨਾ ਹੀ ਇਹ ਬਾਥਰੂਮ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ।
ਹਸਪਤਾਲ ਦੇ ਵਿੱਚੋਂ ਜਦੋਂ ਤੁਹਾਨੂੰ ਕਿਹਨੇ ਭੇਜਤਾ ਜੀ ਵਾਪਸ?
ਹਸਪਤਾਲ ਤੋਂ ਵਾਪਸ? ਹਾਂਜੀ, ਅਸੀਂ ਛੁੱਟੀ ਅਸੀਂ ਆਪ ਹੀ ਕਰਾ ਕੇ ਅਤੇ ਅਸੀਂ ਅਸੀਂ ਪਹਿਲਾਂ ਆਪਦੇ ਪਹਿਲਾਂ ਥਾਣੇ 'ਚ ਗਏ, ਉੱਥੇ ਅਸੀਂ ਕਾਰਵਾਈ ਕੀਤੀ ਸੀਗੀ। ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ। ਆਪਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ, ਪਰਚੇ 'ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ, ਪਰਚਾ ਉੱਦਾਂ ਹੀ ਪਿਆ ਸੀਗਾ। ਸਰਪੰਚ ਦੇ ਕਹਿਣ 'ਤੇ ਹੀ ਕੀਤਾ ਸੀਗਾ ਇਹਨਾਂ ਨੇ।
ਇਹ ਕੁੜੀ ਵਾਲਿਆਂ ਨਾਲ ਸਹਿਮਤੀ ਸੀਗੀ ਤੁਹਾਡੀ?
ਨਹੀਂ ਜੀ, ਕੁੜੀ ਵਾਲੇ ਸਹਿਮਤ ਨਹੀਂ ਸੀ।
ਤੇ ਇਹ ਵੀ ਪਤਾ ਲੱਗਿਆ ਹੈ ਕਿ ਤੁਹਾਡੀ ਮੰਮੀ ਨੂੰ ਜਦੋਂ ਕੁੱਟਮਾਰ ਕੀਤੀ ਹੈ, ਘਰ ਦੇ ਬਾਹਰ ਜਿੰਦਾ ਲਗਾਤਾ ਤੇ ਤੁਸੀਂ ਵੀ ਰਾਤ ਜਿਹੜੀ ਰੋਡ ਦੇ ਕਿਨਾਰੇ ਸੜਕ ਪੁਲ ਤੇ।
ਹਾਂਜੀ ਹਾਂਜੀ, ਅਸੀਂ ਡਗਰੂ ਦੇ ਪੁਲ ਥੱਲੇ ਕੱਟੀ ਸੀ ਰਾਤ ਉੱਧਰ ਕੁੱਟ ਮਾਰਨ ਤੋਂ ਬਾਅਦ।
ਅੱਜ ਵੀ ਤੁਹਾਡੇ ਕੋਲ ਮੁਲਾਜ਼ਮ ਆਏ ਸੀਗੇ?
ਅੱਜ ਵੀ ਮੁਲਾਜ਼ਮ ਆਏ ਸੀ ਜੀ, ਤਿੰਨ ਜਣੇ ਐਸ ਐਚ ਸਾਹਿਬ ਆਏ ਸੀਗੇ ਅਤੇ ਵੀਡੀਓ ਬਣਾ ਕੇ ਚਲੇ ਗਏ ਆ। ਅਤੇ ਮੇਰੀ ਮੰਮੀ ਨੂੰ ਕਹਿ ਰਹੇ ਸੀ, ਮੈਨੂੰ ਮੈਨੂੰ ਕਹਿ ਰਹੇ ਸੀਗੇ, ਇਹਨਾਂ ਨੂੰ ਕਹਿੰਦੇ ਹੱਥ ਨਾ ਪਾ ਅਤੇ ਮਤਲਬ ਉੱਦਾਂ ਖੜੀ ਰਹਿੰਦੇ, ਇਹ ਖੜ੍ਹ ਨਹੀਂ ਸਕਦੇ ਸੀ ਆਪਦੇ ਪੈਰਾਂ 'ਤੇ। ਅਤੇ ਉਹਨਾਂ ਨੂੰ ਕਹਿ ਰਹੇ ਸੀ ਕਿ ਪੱਟਾ ਲਾ ਦੇ ਅਤੇ ਆ ਇਹਨਾਂ 'ਤੇ ਫਰੈਕਚਰ ਆ ਨਾ, ਤਾਂ ਕਰਕੇ ਇਹ ਫਰੈਕਚਰ ਆ, ਮਤਲਬ ਕਿ ਇਹਦੇ ਪੱਟਾ ਲਾ ਕਹਿੰਦੇ ਪਏ ਸੀ ਲਾ ਦੇ, ਅਤੇ ਮੇਰੀ ਮੰਮੀ ਨੇ ਲਈ ਨਹੀਂ ਲਾਇਆ ਗਾ। ਇਹਨਾਂ ਦੇ ਮਤਲਬ ਕਿ ਸੱਟ ਜ਼ਿਆਦੇ ਆ। ਅਤੇ ਸਾਡੀ ਇਹੀ ਸੁਣਾਈ ਆ ਜੀ ਉਹਨਾਂ ਬੁੜੀਆਂ ਨੂੰ ਜਿਹੜੇ ਕੁੱਟਮਾਰ ਕੀਤੀ ਪਈ, ਜਿਨ੍ਹਾਂ ਨੇ ਜਲੂਸ ਕੱਢਿਆ ਸਾਡਾ, ਅਤੇ ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਤੁਹਾਡੀ ਮੰਮੀ ਦੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ?
ਦੋਨਾਂ ਗੁੱਟਾਂ 'ਤੇ ਜੀ, ਇੱਕ ਪਾਸੇ ਦੋਨੇ ਉਂਗਲੀਆਂ, ਖੱਬੇ ਹੱਥ ਸੱਜੇ ਹੱਥ ਦੀਆਂ ਦੋਨੇ ਉਂਗਲੀਆਂ ਉਂਗਲੀਆਂ ਵਾਂ ਟੁੱਟੀਆਂ ਹੋਈਆਂ ਅਤੇ ਆਪਣੇ ਪਸਲੀਆਂ 'ਤੇ ਦੋਨੇ ਪਾਸੇ ਜੀ।
ਤੇ ਤੁਹਾਡੇ ਤੇ ਪਾਪਾ ਦੇ?
ਸਿਰ 'ਚ ਵੀ।
ਅਤੇ ਸਿਰ ਦੇ ਇਹਨਾਂ ਨੇ ਵਾਲ ਵੀ ਪੱਟੇ ਗਏ ਮੰਮੀ ਦੇ, ਅਤੇ ਦ- ਮੇਰੇ ਡੈਡੀ ਨੂੰ ਵੀ ਬਹੁਤ ਕੁੱਟਿਆ ਇਹਨਾਂ ਨੇ, ਅਤੇ ਮੈਨੂੰ ਸਰਪੰਚ ਖੁਦ ਕੁੱਟ ਕੇ ਗਏ ਆ।
ਕਿਸ?